ਹੋਲੇ ਮਹੱਲੇ ਦੇ ਉੱਤੇ ਤੁਸੀਂ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਜਿਹੜੀ ਦਾਤ ਹੈ, ਉਹ ਰੱਖਣ ਜਾ ਰਹੇ ਹੋ, ਕੋਈ ਖਾਸ ਗੱਲਬਾਤ?
ਬਸ ਕੋਈ ਖਾਸ ਗੱਲਬਾਤ ਨਹੀਂ ਜੀ, ਬਸ ਅ, ਕੀ ਕਹਿੰਦੇ, ਭਟਕੇ ਹੋਏ ਸੀ ਕਾਫੀ ਦੇਰ ਤੋਂ, ਟਰਾਈ ਕਰਦੇ ਹੋਏ ਘਰ ਨੂੰ ਅ, ਪਰਤਣ ਦੀ। ਸੋ ਟਰਾਈ ਵਾਹਿਗੁਰੂ ਮਹਾਰਾਜ ਸਫਲ ਹੀ ਕਰੇ।
ਪ੍ਰੋਗਰਾਮ ਹੈ ਗੁਰੂ ਸਾਹਿਬ ਗੁਰੂ ਸਾਹਿਬ ਦੀ ਵਸਾਈ ਇਹ ਸਿੱਖੀ ਹੈ ਜੀ, ਇਹ ਤੇ ਹਰ ਥਾਂ ਪ੍ਰਫੁੱਲਤ ਰਹਿਣੀ ਹੈ, ਹਰ ਥਾਂ ਮਿਲਣੀ ਹੈ। ਇਹ ਤੇ ਗੁਰੂ ਦੀ ਬਖਸ਼ੀ ਤਰਸ, ਦਇਆ, ਮਿਹਰਮਤ ਹੈ ਜੀ ਉਹਨਾਂ ਦੀ, ਜੋ ਇਹ ਚੀਜ਼ਾਂ ਇੱਕ ਆਕਾਰ ਇਹ ਸਾਨੂੰ ਵੱਖਰਾਪਣ ਬਖਸ਼ਿਆ ਹੈ।
ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉਸ ਦਿੱਤੇ ਹੋਏ ਇਸ ਨਾਅਰੇ ਦੇ ਨਾਲ ਮਨਾਉਂਦੀ ਹੈ ਇਹ ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਹਮੇਸ਼ਾ ਉਸ ਵਾਹਿਗੁਰੂ ਦੇ ਅਧੀਨ ਹੈ।
ਜਿਸ ਤਰ੍ਹਾਂ ਹਿੰਦੂਆਂ ਦੀ ਹੋਲੀ ਮਨਾਉਂਦੇ ਆ, ਉਹ ਰੰਗਾਂ ਨਾਲ ਖੇਡਦੇ ਆ, ਪਰ ਸਾਡੇ ਸਿੱਖ ਧਰਮ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਖਾਲਸੇ ਨੂੰ ਨਿਆਰਾਪਣ ਦਿੱਤਾ ਤੇ ਸ਼ਸਤਰਾਂ ਦੀ ਜ਼ੋਰ ਵਿਖਾਉਣ ਤੇ ਹੋਲਾ ਮਹੱਲਾ ਦੇ ਪ੍ਰਤੀਕ ਕੀਤਾ।
ਚੜ੍ਹਦੀ ਕਲਾ ਦੇ
ਚੜ੍ਹਦੀ ਕਲਾ ਪ੍ਰਤੀਕ।
ਰੋਜ਼ਵੈਲ ਵਿਖੇ ਇਹ ਹੋਲੇ ਮਹੱਲੇ ਦਾ ਜੋ ਪ੍ਰਬੰਧ ਕੀਤਾ ਗਿਆ, ਇਹ ਮਹਾਰਾਜ ਦੀ ਬੜੀ ਅਕਾ- ਅਪਾਰ ਕਿਰਪਾ ਹੋਈ ਆ ਕਿ ਇੱਥੇ ਵੱਖੋ ਵੱਖ ਤਰ੍ਹਾਂ ਦੇ ਇੱਥੇ ਸਟਾਲ ਲੱਗੇ ਹੋਏ ਨੇ।
ਪਰਮਾਤਮਾ ਦੀ ਕਿਰਪਾ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਗੰਨੇ ਦਾ ਰਸ ਸੰਗਤਾਂ ਨੂੰ ਮਤਲਬ ਕਿ ਪਿਆਇਆ ਜਾਏ। ਇਹ ਬਹੁਤ ਪਵਿੱਤਰ ਧਰਤੀ ਹੈ ਗੁਰਾਂ ਦੀ, ਮਤਲਬ ਕਈ ਸਾਲਾਂ ਤੋਂ ਬਹੁਤ ਉਪਰਾਲਾ ਕਰਦੇ ਆ ਹੋਲੇ ਮਹੱਲੇ ਦਾ, ਮਤਲਬ ਕਿ ਰੋਜ਼ਵੈਲ ਗੁਰਦੁਆਰਾ ਸਾਹਿਬ ਬੇਸਲੈਨ ਤੇ।
ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਅਤੇ ਆ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਬਾਣਾ ਬਖਸ਼ਿਆ ਜੀ, ਤੇ ਮਹਾਰਾਜ ਦੀ ਬਹੁਤ ਦਿਆਲ ਹੈ ਕਿ ਉਹਨਾਂ ਨੇ ਸਾਨੂੰ ਸਾਂਭ ਸੰਭਾਲ ਸਿਖਾਈ ਹੈ ਅ, ਸ਼ਸਤਰਾਂ ਦੀ ਤੇ ਬਾਣਾ ਪਾਉਣ ਦੀ।
ਤੇ ਮਹਾਰਾਜ ਦਾ ਫਰਮਾਨ ਵੀ ਹੈ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦ ਨ ਹੋਈ ਨ ਲਾਗੇ ਦਾਗਾ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ ਦੇਖ ਰਹੇ ਹੋ Punjabi Virasat U S A। ਅੱਜ ਅਸੀਂ ਰੋਜ਼ਵਿਲ ਵਿਖੇ ਪਹੁੰਚੇ ਹੋਏ ਹਾਂ ਜੀ। ਤੁਸੀਂ ਸਾਰੇ ਪਾਸੇ ਦੇਖ ਰਹੇ ਹੋ ਕਿ ਰੌਣਕਾਂ ਲੱਗੀਆਂ, ਹੋਲਾ ਮਹੱਲਾ ਮਨਾਇਆ ਜਾ ਰਿਹਾ ਇੱਥੇ ਗੁਰਦੁਆਰਾ ਸਾਹਿਬ ਵਿਖੇ। ਸੰਗਤਾਂ ਭਾਰੀ ਜੋਸ਼ ਦੇ ਨਾਲ ਅਨੰਦਪੁਰ ਸਾਹਿਬ ਨੂੰ ਯਾਦ ਕਰਦੀਆਂ ਹੋਈਆਂ ਇੱਥੇ ਪਹੁੰਚੀਆਂ ਹੋਈਆਂ ਨੇ। ਆਪਾਂ ਗੱਲਬਾਤ ਕਰਦੇ ਹਾਂ, ਸੰਗਤਾਂ ਨੂੰ ਪੁੱਛਦੇ ਹਾਂ ਇਸ ਬਾਬਤ। ਹਾਂਜੀ, ਅਹ ਸੰਗਤ ਨੂੰ ਪੁੱਛਦੇ ਹਾਂ ਹੋਲੇ ਮਹੱਲੇ ਵਾਲੇ। ਹਾਂਜੀ, ਕੀ ਕਹੋਗੇ, ਅੱਜ ਹੋਲਾ ਮਹੱਲਾ ਮਨਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾਈ ਜਾਹੋ ਜਹਾਲ ਦਾ ਪ੍ਰਤੀਕ ਹੋਲਾ ਮਹੱਲਾ, ਜੋ ਦਸਵੇਂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਜੋ ਸ਼ਸਤਰ ਵਿਦਿਆ ਦੇ ਜੌਹਰ ਵਿਖਾਉਣ ਲਈ ਆਪਸ ਵਿੱਚ ਜਿਸ ਤਰ੍ਹਾਂ ਦੋ ਟੁਕੜੀਆਂ ਬਣਾ ਕੇ ਤੇ ਆਪਸ ਵਿੱਚ ਉਹਨਾਂ ਦੇ ਮੁਕਾਬਲੇ ਕਰਾਏ ਜਾਂਦੇ ਸਨ। ਜਿਹੜੀ ਟੁਕੜੀ ਜਿੱਤਦੀ ਸੀ, ਉਹਨਾਂ ਨੂੰ ਇਨਾਮ ਅਤੇ ਬਹੁਤ ਹੋਰ ਬੜਾ ਕੁਝ ਦਿੱਤਾ ਜਾਂਦਾ ਸੀ, ਜਿਸ ਦੇ ਵਰਤਾਏ ਕਿ ਜਿਸ ਤਰ੍ਹਾਂ ਸਿੰਘ 'ਚ ਜੋਸ਼ ਭਰਨ ਲਈ ਕਿ ਬਹੁਤ ਵਧੀਆ ਸਤਿਗੁਰ ਪਾਤਸ਼ਾਹ ਜੀ ਨੇ ਅ, ਹੋਲਾ ਮਹੱਲਾ ਜੋ ਆਰੰਭ ਕੀਤਾ ਸੀ। ਜਿਸ ਤਰ੍ਹਾਂ ਹਿੰਦੂਆਂ ਦੀ ਹੋਲੀ ਮਨਾਉਂਦੇ ਆ, ਉਹ ਰੰਗਾਂ ਨਾਲ ਖੇਡਦੇ ਆ, ਪਰ ਸਾਡੇ ਸਿੱਖ ਧਰਮ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਖਾਲਸੇ ਨੂੰ ਨਿਆਰਾਪਣ ਦਿੱਤਾ ਤੇ ਸ਼ਸਤਰਾਂ ਦੀ ਜ਼ੋਰ ਵਿਖਾਉਣ ਤੇ ਹੋਲਾ ਮਹੱਲੇ ਦੇ ਪ੍ਰਤੀਕ ਕੀਤਾ।
ਸਾਨੂੰ ਚੜ੍ਹਦੀ ਕਲਾ ਦੇ ਵਿੱਚ।
ਚੜ੍ਹਦੀ ਕਲਾ ਪ੍ਰਤੀਕ।
ਬਹੁਤ ਧੰਨਵਾਦ ਜੀ।
ਹਾਂਜੀ।
ਅ- ਅੱਜ ਦੇ ਸੰਦਰਭ ਵਿੱਚ ਜਿਵੇਂ ਇੱਥੇ ਮਨਾਇਆ ਜਾ ਰਿਹਾ,
ਇੱਥੇ ਵੀ ਵੇਖੋ, ਵਿਦੇਸ਼ਾਂ ਵਿੱਚ ਵੀ ਕਿੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਹਨਾ? ਜਿਸ ਤਰ੍ਹਾਂ ਗੱਤਕੇ ਦੇ ਜੌਹਰ ਵੀ ਅੱਜ ਵਿਖਾਏ ਜਾਣੇ ਆ। ਇੱਥੇ ਵੇਖੋ, ਸੰਗਤਾਂ ਦਾ ਭਾਰੀ ਉਤਸ਼ਾਹ ਆ। ਸੰਗਤਾਂ ਕਿਸ ਤਰ੍ਹਾਂ ਸ਼- ਆਪਣੀ ਸ਼ਰਧਾ ਭਾਵਨਾ ਸਤਿਗੁਰ ਪਾਤਸ਼ਾਹ ਜੀ ਦੇ ਅੱਗੇ ਅਰਪਣ ਕਰ ਰਹੀ ਆ। ਆਪ ਸਰਬੱਤ ਸੰਗਤਾਂ ਨੂੰ ਅੱਜ ਦੇ ਦਿਨ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਪ੍ਰਬੰਧਕ ਸੇਵਾਦਾਰਾਂ ਵੱਲੋਂ ਅੱਜ ਨਵੀਂ ਬਿਲਡਿੰਗ ਦੀ ਉਸਾਰੀ ਵਾਸਤੇ ਸਟਾਲ ਵੀ ਲਾਈ ਗਈ ਹੈ। ਆਪਾਂ ਪੁੱਛਦੇ ਆ, ਕਿਵੇਂ ਇਹ ਜਿਹੜਾ ਦਿਨ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆ ਵੀ ਆਪਾਂ ਆਪਣੇ ਇਸ ਅਮਰੀਕਾ ਦੇ ਵਿੱਚ ਵੀ ਹੋਲਾ ਮਹੱਲਾ ਮਨਾਈਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੇਲੇ ਗੁਰੂ ਘਰ ਰੋਜ਼ਵੈਲ ਵਿਖੇ ਅ, ਹੋਲਾ ਮਹੱਲਾ ਮਨਾਇਆ ਜਾ ਰਿਹਾ ਆ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ। ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਤਾਰ੍ਹਵੀਂ ਸਦੀ ਵਿੱਚ ਇਹ ਜੋ ਪਰੰਪਰਾ ਸ਼ੁਰੂ ਕੀਤੀ ਸੀ ਹੋਲੇ ਮਹੱਲੇ ਦੀ, ਇਹ ਸੰਗਤਾਂ ਅੱਜ ਵੀ ਉਸ ਨੂੰ ਯਾਦ ਕਰ ਰਹੀਆਂ ਤੇ ਹਰੇਕ ਸਾਲ ਅਨੰਦਪੁਰ ਦੀ ਧਰਤੀ ਤੇ ਜਿੱਥੇ ਬਹੁਤ ਹੀ ਵੱਡੇ ਤੌਰ ਤੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਹੀ ਉਸ ਨੂੰ ਯਾਦ ਕਰਦੇ ਹਾਂ ਰੋਜ਼ਵੈਲ ਵਿਖੇ ਇਹ ਹੋਲੇ ਮਹੱਲੇ ਦਾ ਜੋ ਪ੍ਰਬੰਧ ਕੀਤਾ ਗਿਆ। ਇਹ ਮਹਾਰਾਜ ਦੀ ਬੜੀ ਅਕਾ- ਅਪਾਰ ਕਿਰਪਾ ਹੋਈ ਆ ਕਿ ਇੱਥੇ ਵੱਖੋ ਵੱਖ ਤਰ੍ਹਾਂ ਦੇ ਇੱਥੇ ਸਟਾਲ ਲੱਗੇ ਹੋਏ ਨੇ, ਵੱਖੋ ਵੱਖ ਤਰ੍ਹਾਂ ਦੀ ਖਰੀਦੋ ਫਰੋਖਤ ਦੇ ਇੱਥੇ ਪ੍ਰਬੰਧ ਨੇ। ਸੋ ਇੱਥੇ ਗੁਰੂ ਘਰ ਦੀ ਨਵੀਂ ਬਿਲਡਿੰਗ ਬਣ ਰਹੀ ਆ, ਉਹਦੇ ਸਬੰਧ ਵਿੱਚ ਇੱਥੇ ਜੋ ਹੈਗੀ ਆ ਸੇਵਾ ਲੋਕੀ ਕਰ ਰਹੇ ਨੇ, ਆ ਕੇ ਬਹੁਤ ਵੱਧ ਕੇ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ। ਸੋ ਸਾਡੇ ਵੱਲੋਂ ਸਾਰਿਆਂ ਨੂੰ ਇਸ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਜੋ ਪ੍ਰਬੰਧ ਨੇ, ਆਪਾਂ ਦੇਖ ਸਕਦੇ ਨੇ, ਬਹੁਤ ਵਧੀਆ ਨੇ। ਸੋ ਸੰਗਤਾਂ ਦਾ ਇੱਥੇ ਹੜ੍ਹ ਆਇਆ ਹੋਇਆ ਹੈਗਾ। ਸੋ ਬਹੁਤ ਹੀ ਅ, ਉਸ ਅ, ਧਰਤੀ ਅਨੰਦਪੁਰ ਦੀ ਨੂੰ ਅਸੀਂ ਯਾਦ ਕਰ ਰਹੇ ਹਾਂ। ਸੋ ਮਹਾਰਾਜ ਦੀ ਬੜੀ ਅਪਾਰ ਕਿਰਪਾ ਤੇ ਮਹਾਰਾਜ ਕਿਰਪਾ ਕਰੇ, ਆਉਣ ਵਾਲੇ ਸਮਿਆਂ 'ਚ ਇਦਾਂ ਦੇ ਹੋਲੇ ਮਹੱਲੇ ਹੋਰ ਵੀ ਸਜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ। ਵਿਦੇਸ਼ਾਂ ਦੀ ਧਰਤੀ ਵਿੱਚ ਵੀ ਅੱਜ ਤੁਸੀਂ ਦੇਖ ਰਹੇ ਹੋ ਹੋਲਾ ਮਹੱਲਾ ਮਨਾਇਆ ਜਾ ਰਿਹਾ, ਰੌਣਕਾਂ ਲੱਗੀਆਂ ਹੋਈਆਂ। ਬੜੀ ਕਮਾਲ ਦੀ ਗੱਲ ਹੈ ਕਿ ਇੱਥੇ ਗੰਨੇ ਦਾ ਰਸ ਉਹ ਵੀ ਕੱਢਿਆ ਜਾ ਰਿਹਾ, ਸੰਗਤ ਨੂੰ ਵਰਤਾਇਆ ਜਾ ਰਿਹਾ। ਆਪਾਂ ਪੁੱਛਦੇ ਹਾਂ ਜੀ, ਇਹ ਕਿਵੇਂ ਉਪਰਾਲਾ ਕੀਤਾ?
ਹਾਂਜੀ, ਮੈਂ ਭਾਈ ਰਵਿੰਦਰ ਸਿੰਘ, ਭਾਈ ਜਸਵਿੰਦਰ ਸਿੰਘ ਜੀ, ਸਾਡੇ ਬੜੇ ਚਿਰਾਂ ਤੋਂ ਅਸੀਂ ਇਸ- ਇਸ ਜਗ੍ਹਾ ਤੇ ਆ ਰਹੇ ਹਾਂ। ਮਤਲਬ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਗੰਨੇ ਦਾ ਰਸ ਸੰਗਤਾਂ ਨੂੰ ਮਤਲਬ ਕਿ ਪਿਆਇਆ ਜਾਏ। ਇਹ ਬਹੁਤ ਪਵਿੱਤਰ ਧਰਤੀ ਹੈ ਗੁਰਾਂ ਦੀ। ਮਤਲਬ ਕਈ ਸਾਲਾਂ ਤੋਂ ਬਹੁਤ ਉਪਰਾਲਾ ਕਰਦੇ ਆ ਹੋਲੇ ਮਹੱਲੇ ਦਾ, ਮਤਲਬ ਕਿ ਰੋਜ਼ਵੈਲ ਗੁਰਦੁਆਰਾ ਸਾਹਿਬ ਬੇਸਲੈਨ ਤੇ।
ਤਾਂ ਪ੍ਰਮਾਤਮਾ ਦੀ ਕਿਰਪਾ ਜੀ, ਬਸ ਇਦਾਂ ਹੀ ਦਇਆ ਰੱਖੇ ਜੀ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ, ਹਰ ਸਾਲ ਹੀ ਇਦਾਂ ਪ੍ਰੋਗਰਾਮ ਹੁੰਦੇ ਰਹਿਣ ਤੇ ਖੁਸ਼ੀਆਂ ਮਤਲਬ ਕਿ।
ਲੋ- ਲੋਕੀ ਦਾ ਉਤਸ਼ਾਹ ਕਿਵੇਂ ਬਣਦਾ ਹੈ ਜੇ ਦੇਖਦੇ ਹੋ ਵੀ ਜਿਵੇਂ ਪੰਜਾਬ ਵਿੱਚ ਤਾਂ ਸੁਣਦੇ ਸੀ, ਅਮਰੀਕਾ ਵਿੱਚ ਵੀ ਗੰਨੇ ਦਾ ਰਸ, ਉਹ ਦੇਖੋ ਘਲਾੜੀ ਚੱਲਦੀ ਪਈ ਹੈ ਪਿੱਛੇ।
ਹਾਂਜੀ, ਹੈ ਬਸ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਸ਼ੌਂਕ ਹੀ, ਮਤਲਬ ਪਹਿਲਾਂ ਲਿਆ ਕੇ ਥੋੜੇ ਜਿਹੇ ਲਾਏ, ਫਿਰ ਹਰ ਸਾਲ ਵਧਾਉਂਦੇ ਵਧਾਉਂਦੇ ਗੰਨੇ ਦਾ ਮਤਲਬ ਕਿ ਫਿਰ ਹੋਰ ਸ਼ੌਂਕ ਪੈਦਾ ਹੋ ਗਿਆ। ਪਹਿਲਾਂ ਅਸੀਂ ਇੱਕ ਦੋ ਗੁਰਦੁਆਰੇ ਕਰਦੇ, ਫਿਰ ਅਸੀਂ ਕਈ ਗੁਰਦੁਆਰੇ ਸਾਹਿਬ ਮਤਲਬ ਕੋਸ਼ਿਸ਼ ਕਰੀਦੀ ਹੈ ਕਿ ਵੱਧ ਤੋਂ ਵੱਧ ਘੱਟੋ ਘੱਟ ਤਿੰਨ ਚਾਰ ਗੁਰਦੁਆਰੇ ਸਾਹਿਬ ਵਿੱਚ ਜਾ ਕੇ ਅ, ਰਸ ਪਿਆਇਆ ਜਾਏ। ਲੋਕੀ ਬਹੁਤ ਖੁਸ਼ ਹੁੰਦੇ ਆ ਤੇ ਸ਼ਰਧਾ ਨਾਲ ਪੀਂਦੇ ਆ, ਮਤਲਬ ਕਿ ਪ੍ਰਮਾਤਮਾ ਦੀ ਕਿਰਪਾ।
ਕਿੱਥੇ ਕਿੱਥੇ ਤੱਕ ਜਾਂਦੇ ਹੋ ਤੁਸੀਂ?
ਅਸੀਂ ਜੇ ਮਤਲਬ ਕਿ ਰਸ ਲਈ ਤਾਂ ਇੱਥੇ ਵੈਸਟ ਸੈਕਰਾਮੈਂਟੋ, ਆਪਣੇ ਰੋਜ਼ਵਿਲ, ਸਾਊਥ ਸੈਕਰਾਮੈਂਟੋ।
ਕਦੇ ਜਿਵੇਂ ਯੂਬਾ ਸਿਟੀ ਨਗਰ ਕੀਰਤਨ ਤੋਂ ਉੱਥੇ ਵੀ ਗਏ ਹੋ ਕਦੇ?
ਤਾਂ ਹਾਂਜੀ, ਨਗਰ ਕੀਰਤਨ ਤੇ ਅਸੀਂ ਰਸ ਨਹੀਂ ਲਾਈਦਾ, ਪਰ ਉੱਦਾਂ ਹਰ ਸਾਲ ਹੀ ਜਾਈਦਾ। ਅਸੀਂ ਪਰੇਡ ਤੇ ਟਰੱਕ ਲਾਈਦਾ, ਮਤਲਬ ਕਿ ਅ, ਸ਼ਾਸਤਰ ਰੱਖੀਦੇ ਆ ਆਪਣੇ ਕੀਰਤਨ ਗੱਤਕੇ ਸਾਹਿਬ।
ਤੇ ਫਲੋਟ ਲਾਉਂਦੇ ਹੋ ਤੁਸੀਂ?
ਹਾਂਜੀ, ਫਲੋਟ ਲਾਉਂਦੇ ਆ ਅਸੀਂ, ਫਲੋਟ ਵੀ ਲਾਈਦਾ। ਅਸੀਂ ਦੋ ਤਿੰਨ ਕੰਮ ਕਰੀਦਾ ਜੀ, ਫਲੋਟ ਲਾਈਦਾ, ਫਲੋਟ ਤਾਂ ਅਸੀਂ ਸਨੋਜੇ ਤੱਕ ਵੀ ਜਾਈਦਾ, ਅ, ਸਨ ਫਰਾਂਸਿਸਕੋ, ਸਨੋਜੇ, ਸਟਾਕਟਨ ਹਰ ਸਾਲ ਲਾਈਦਾ ਜੀ। ਤਾਂ ਯੂਬਾ ਸਿਟੀ ਸਾਡੇ ਗਿਆਨੀ ਜੀ, ਮਤਲਬ ਕਿ ਇਹਨਾਂ ਦੀ ਕੋਸ਼ਿਸ਼ ਨਾਲ ਹਰ ਸਾਲ ਇਹ ਨਵੇਂ ਤੋਂ ਨਵਾਂ ਮਤਲਬ ਕਿ ਫਲੋਟ ਲਈ ਫਲੋਟ ਤਿਆਰ ਕਰਦੇ ਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਤੇ?
ਹਾਂਜੀ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਰੋਜ਼ਵਿਲ ਗੁਰਦੁਆਰਾ ਸਾਹਿਬ ਜੋ ਹੋਲੇ ਮਹੱਲੇ ਦਾ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਵੀ ਲੱਗੀਆਂ, ਖਰੀਦੋ ਫਰੋਖਤ ਦੀਆਂ ਪ੍ਰਦਰਸ਼ਨੀਆਂ ਵੀ ਲੱਗੀਆਂ ਹੋਈਆਂ, ਜਿਹਦੇ ਵਿੱਚ ਖਾਸ ਖਿੱਚ ਦਾ ਕੇਂਦਰ ਜੋ ਖਾਲਸਾਈ ਅ, ਜਿਹੜੇ ਸਿੰਬੋਲਿਕਸ ਜਿਹੜੇ ਹੈਗੇ, ਸਿੰਬਲ ਹੈਗੇ ਨੇ ਗੁਰਦੁਆਰਾ ਸਾਹਿਬ ਦੇ ਅੰਦਰ, ਉਹ ਇੱਥੇ ਅੱਜ ਲਗਾਏ ਗਏ ਆ, ਜਿੱਥੇ ਬਹੁਤ ਵਧੀਆ ਅ, ਸੋਹਣੇ ਜਿਹੜੇ ਮਾਡਲ ਜਿਹੜੇ ਆ, ਉਹ ਤਸਵੀਰਾਂ ਜਿਹੜੀਆਂ ਉਹ ਪੇਸ਼ ਕੀਤੀਆਂ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਆ, ਇੱਧਰ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਅ, ਹਰ ਤਰ੍ਹਾਂ ਦੇ ਖਾਲਸਾਈ ਸ਼ਸਤਰ, ਤਸਵੀਰਾਂ ਇੱਥੇ ਮੌਜੂਦ ਹੈਗੀਆਂ, ਜਿਹਦੇ ਵਿੱਚ ਅ, ਬਹੁਤ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆਰਟੀਕਲਸ ਹੈਗੇ ਆ, ਖਾਲਸਾਈ ਆਰਟੀਕਲ ਸਾਰੇ ਉਹ ਮਿਲ ਜਾਣਗੇ। ਸਭ ਤੋਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਵੀਰ ਜੀ, ਜੀ ਆਇਆਂ ਨੂੰ।
ਕਿੱਦਾਂ ਦਾ ਮਾਹੌਲ ਹੈਗਾ ਅੱਜ ਦੇ?
ਬਹੁਤ ਵਧੀਆ, ਇਹ ਮਹਾਂਪੁਰਸ਼ਾਂ ਨੇ ਪੂਰੇ ਰੰਗ ਲਾਏ ਹੋਏ ਨੇ। ਗੁਰੂ ਸਾਹਿਬ ਜੀ।
ਤੇ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਮੈਸੇਜ ਆ ਵੀ ਗੁਰੂ ਦੇ ਚਰਨੀ ਲੱਗੋ, ਹਾਂਜੀ, ਤੇ ਗੁਰੂ ਘਰ ਬਣ ਰਿਹਾ ਵਾ ਰੋਜ਼ਵੇਲ ਵਾਲਾ, ਉਹਦੇ ਵਿੱਚ ਮਾਇਕ ਸਹਾਇਤਾ ਦੀ ਲੋੜ ਆ ਬਹੁਤ, ਤੇ ਵੱਧ ਚੜ ਕੇ ਹਿੱਸਾ ਪਾਓ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਇਦਾਂ ਹੀ ਗੁਰਸਿੱਖ।
ਖਾਲਸਾਈ ਸ਼ਸਤਰ ਜਿਹੜੇ ਹੈਗੇ ਆ, ਆਪਾਂ ਦੇਖਦੇ ਹਾਂ ਵੀ ਵੱਧ ਤੋਂ ਵੱਧ ਹਰ ਵਾਰੀ ਥੋੜੀ ਜਿਹੀ ਗਿਣਤੀ ਵਧੀ ਹੁੰਦੀ ਹੈ, ਤੇ ਸੰਗਤ ਦੀ ਡਿਮਾਂਡ ਹੁੰਦੀ ਹੈ ਕਿ ਕੁਝ ਤੁਸੀਂ ਆਪਣੇ ਆਪ ਵੀ ਐਡ ਕਰਦੇ ਰਹਿੰਦੇ ਹੋ?
ਹਾਂਜੀ। ਨਹੀਂ ਨਹੀਂ, ਸੰਗਤ ਦੀ ਡਿਮਾਂਡ ਹੁੰਦੀ ਆ। ਸੋ ਲੋਕੀ ਹੁਣ ਜਿਹੜੇ ਆਪਣੇ ਯੰਗ ਜਨਰੇਸ਼ਨ ਆ, ਗੁਰੂ ਦੇ ਲੜ ਲੱਗ ਰਹੇ ਨੇ ਬਹੁਤ ਚੜ੍ਹਦੀ ਕਲਾ 'ਚ, ਉਹ ਫਿਰ ਡਿਮਾਂਡ ਕਰਦੇ ਆ ਵੀ ਸਾਨੂੰ ਸੋਨੇ ਦੇ, ਚਾਂਦੀ ਦੇ ਸ਼ਸਤਰ।
ਹੂੰ।
ਫਿਰ ਉਹਨਾਂ ਦੀ ਉਸ ਡਿਮਾਂਡ ਨੂੰ ਪੂਰਾ ਕਰਨ ਲਈ ਅਸੀਂ ਮੇਰਾ ਹਰ ਸਾਲ ਦੋ ਗੇੜੇ ਲੱਗਦੇ ਆ ਵੀਰ ਜੀ।
ਜਿਹਦੇ ਵਿੱਚ ਢਾਲਾਂ, ਸ੍ਰੀ ਸਾਹਿਬ ਤੇ।
ਢਾਲਾਂ, ਹਾਂਜੀ ਹਾਂਜੀ।
ਛੋਟੀਆਂ ਕਿਰਪਾਨਾਂ, ਵੱਡੀਆਂ ਕਿਰਪਾਨਾਂ, ਸੋ ਸਰਬ ਲੋਹ ਦੇ ਬਰਤਨ ਵੀ ਤੁਸੀਂ ਰੱਖਦੇ ਹੈਗੇ।
ਬਿਲਕੁਲ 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 ਜੀ। ਹਾਂਜੀ, ਸਰਬਲੋ ਦੇ ਬਰਤਨ ਵੀ, ਜੋ ਜੋ ਅ, ਸੰਗਤ ਡਿਮਾਂਡ ਕਰਦੀ ਆ, ਉਸ ਹਿਸਾਬ ਨਾਲ ਅਸੀਂ ਲੈ ਕੇ।
ਸੋ ਇੱਥੇ ਹਰ ਤਰ੍ਹਾਂ ਦੇ ਅ, ਖਾਲਸਾਈ ਆਰਟੀਕਲ ਤੇ ਹੋਰ ਵੀ ਅ, ਜਿਹੜੇ ਸ਼ਸਤਰ ਵਗੈਰਾ ਹੈਗਾ, ਉਹ ਵੀ ਤੁਹਾਨੂੰ ਸਾਰੇ ਇੱਥੇ ਮਿਲਦੇ ਹਨ।
ਹਾਂਜੀ,
ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਤੁਸੀਂ ਅ, ਅ, ਭਟੂਰੇ ਨਾਲ ਤੁਸੀਂ ਪੀਜ਼ਾ, ਗੋਲ ਗੱਪੇ, ਗੰਨੇ ਦਾ ਰਸ ਤੇ ਨਾਲ ਤੁਸੀਂ ਆਹ ਦੇਖੋ ਫਰੂਟ ਦੇ ਵੀ ਲੰਗਰ ਲੱਗੇ ਹੋਏ ਨੇ। ਹਾਂਜੀ ਵੀਰ ਜੀ, ਕਿਵੇਂ ਉਪਰਾਲਾ ਕੀਤਾ ਜਾ ਰਿਹਾ?
ਸਭ ਵਧੀਆ ਜੀ, ਕਿਰਪਾ ਮਾਲਕ ਦੀ। ਤੇ ਅੱਜ ਅਸੀਂ ਆਏ ਸੀਗੇ ਮੈਰਿਜਵੈਲ ਤੋਂ ਆਏ ਸੀਗੇ ਤੇ ਸਾਡੀ ਪਹਿਲੀ ਵਾਰੀ ਸੀਗੀ ਤੇ ਅਸੀਂ ਲੰਗਰ ਲਾਇਆ ਆਪਣਾ ਫਰੂਟ ਚਾਟ ਦਾ ਤੇ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਵੀਰ ਜੀ, ਬਹੁਤ ਵਧੀਆ ਲੱਗ ਰਿਹਾ। ਮੈਂ ਪਹਿਲੀ ਵਾਰੀ ਆਇਆ ਦਰਸ਼ਨ ਕਰਨ ਗੁਰੂ ਸਾਹਿਬ ਦੇ।
ਅੱਛਾ, ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਹਾਂਜੀ ਹਾਂਜੀ। ਬਹੁਤ ਵਧੀਆ ਮਹਿਸੂਸ ਹੋ ਰਿਹਾ, ਸਾਰੀ ਸੰਗਤ ਨੂੰ ਵੇਖ ਕੇ ਇੱਥੇ ਵਧੀਆ ਲੱਗ ਰਿਹਾ। ਹਾਂਜੀ।
ਤੁਸੀਂ ਅ, ਸਮਾਗਮ ਨਗਰ ਕੀਰਤਨ ਕਿਸੇ ਪੰਜਾਬ ਦੇ ਪਿੰਡ ਵਿੱਚ ਨਹੀਂ, ਸਗੋਂ ਅਮਰੀਕਾ 'ਚੋਂ ਇਹ ਜਿਹੜੇ ਪੂਰੇ ਖਾਲਸਾਈ ਇਹ ਵਰਦੀਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨੇ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਜੀ, ਪਹਿਲਾਂ ਇਹ ਦੱਸੋ ਤੁਹਾਡੇ ਕੋਲ ਜਿਹੜੇ ਇਹ ਸਾਰੇ ਸ਼ਸਤਰ ਪਹਿਨੇ ਹੋਏ ਹੈ ਕੀ ਕੁਝ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਅਤੇ ਆ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਬਾਣਾ ਬਖਸ਼ਿਆ ਜੀ ਤੇ ਮਹਾਰਾਜ ਦੀ ਬਹੁਤ ਦਿਆਲ ਹੈ ਕਿ ਉਹਨਾਂ ਨੇ ਸਾਨੂੰ ਸਾਂਭ ਸੰਭਾਲ ਸਿਖਾਈ ਹੈ ਅ, ਸ਼ਸਤਰਾਂ ਦੀ ਤੇ ਬਾਣਾ ਪਾਉਣ ਦੀ।
ਕਿੰਨੇ ਕੁ ਸ਼ਸਤਰ ਨੇ ਜੀ ਅਸੀਂ ਤੁਹਾਨੂੰ ਪੁੱਛੀਏ ਜੀ?
ਸ਼ਸਤਰ ਤਾਂ ਬੇਅੰਤ ਨੇ, ਕਿਰਪਾਨਾਂ, ਢਾਲਾਂ, ਕਟਾਰਾਂ, ਸ਼੍ਰੀ ਸਾਹਿਬ, ਤਿਆਰ ਬਰ ਤਿਆਰ ਫੌਜਾਂ, ਛੋਟੀਆਂ ਛੋਟੇ ਸ਼ਸਤਰ, ਚੱਕਰ, ਸਭ ਕੁਝ।
ਹਾਂਜੀ ਹਾਂਜੀ, ਵਾਹ ਜੀ। ਅੱਛਾ, ਇੰਨੇ ਹੀ ਸਜਾ, ਇੰਨਾ ਕੁਝ ਸਾਰਾ ਕੁਝ ਸਜਾਉਣ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਇਹ ਮਹਾਰਾਜ ਦੀ ਕਿਰਪਾ ਵਾ, ਆਪਾਂ ਦਸ ਪੰਦਰਾਂ ਮਿੰਟ ਚ ਸੱਜ ਦੀਦਾ ਪੂਰੇ ਤਿਆਰ ਬਰ ਤਿਆਰ।
ਅੱਛਾ, ਸਾਰੀ ਵਰਦੀ।
ਹਾਂ, ਦਮਾਲਾ ਸਜਾ ਕੇ, ਦਮਾਲਾ ਸਾਹਿਬ ਸਜਾ ਕੇ, ਬੁੰਗਾ ਸਜਾ ਕੇ।
ਵਾਹ ਵਾਹ, ਇਹ ਤੁਹਾਡੇ ਭਰਾ ਹੈਗੇ ਆ ਜੀ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਹੋਲੇ ਮਹੱਲੇ ਦੀਆਂ ਤੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਜਾਣੇ।
ਬਹੁਤ
ਵਾਹਿਗੁਰੂ।
ਗੱਜ ਕੇ ਜਗਾਰੇ ਬੁਲਾਵੇ ਨਿਹਾਲ ਹੋ ਜਾਵੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ ਨਾ, ਸਾਡੇ ਨੌਜਵਾਨ ਬੱਚੇ ਪਤਿਤ ਹੋ ਜਾਂਦੇ ਆ, ਪਰ ਇੱਥੇ ਆ ਕੇ ਸਭ ਸੂਰਤ ਸੋਹਣੇ ਸਰਦਾਰ ਉੱਪਰ ਦੇ ਗਾਤਰੇ ਸ੍ਰੀ ਸਾਹਿਬ ਪਾ ਕੇ ਜਦੋਂ ਆਂਦੇ ਆ ਇਹ ਗੁਰਦੁਆਰਾ ਸਾਹਿਬ ਨਗਰ ਕੀਰਤਨ ਦਾ ਸਮਾਗਮਾਂ ਦੇ ਵਿੱਚ, ਵੀਰ ਵੇਲੇ ਪੁੱਛਦੇ। ਹਾਂਜੀ ਵੀਰ ਜੀ, ਕਿਵੇਂ ਦੇਖਦੇ ਹੋ ਇਹ ਸਾਰੇ ਪ੍ਰੋਗਰਾਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰੋਗਰਾਮ ਹੈ ਗੁਰੂ ਸਾਹਿਬ ਗੁਰੂ ਸਾਹਿਬ ਦੀ ਵਸਾਈ ਇਹ ਸਿੱਖੀ ਹੈ ਜੀ, ਇਹ ਤੇ ਹਰ ਥਾਂ ਪ੍ਰਫੁੱਲਤ ਰਹਿਣੀ ਹੈ, ਹਰ ਥਾਂ ਮਿਲਣੀ ਹੈ। ਇਹ ਤੇ ਗੁਰੂ ਦੀ ਬਖਸ਼ੀ ਤਰਸ ਦਇਆ ਮਿਹਰ ਰਹਿਮਤ ਹੈ ਜੀ ਉਹਨਾਂ ਦੀ, ਜੋ ਇਹ ਚੀਜ਼ਾਂ ਇੱਕ ਆਕਾਰ ਇਹ ਸਾਨੂੰ ਵੱਖਰਾਪਣ ਬਖਸ਼ਿਆ ਹੈ।
ਪਰ ਅੱਜ ਦੇ ਜੋ ਕੁਝ ਚੀਜ਼ਾਂ ਦੀ ਅਸੀਂ ਵੇਖਦੇ ਹਾਂ ਵੀ ਮਰਿਆਦਾ ਤੋਂ ਸਿੱਖੀ ਥੋੜ੍ਹੀ ਜਿਹੀ ਹਟਦੀ ਜਾ ਰਹੀ ਹੈ।
ਜੀ।
ਪਰ ਉਹਦੇ ਵੱਲ ਜੇ ਸਾਡੇ ਜਿੰਨੇ ਵੀ ਸਿੰਘ ਸਾਹਿਬਾਨ ਨੇ, ਜਿੱਦਾਂ ਤੁਸੀਂ ਪਹਿਲਾਂ ਥੋੜ੍ਹੇ ਟਾਈਮ ਪਹਿਲਾਂ ਜਥੇਦਾਰਾਂ ਦੇ ਮਸਲੇ ਸਾਡੇ ਚੱਲਦੇ ਪਏ ਆ, ਇਹਦੇ ਤੇ ਗੌਰ ਕਰਨ ਦੀ, ਇਹ ਜਿਉਂ-ਜਿਉਂ ਅਸੀਂ ਮਰਿਆਦਾ ਤੋਂ ਵੱਖ ਇੱਥੇ ਜਿੱਦਾਂ ਅਸੀਂ ਆ ਕੇ ਥੋੜ੍ਹਾ ਜਿਹਾ ਇਹ ਫਰਕ ਜ਼ਰੂਰ ਵੇਖਿਆ ਵੀ ਮਰਿਆਦਾ ਤੋਂ ਥੋੜ੍ਹਾ ਜਿਹਾ ਪਿੱਛੇ ਹਟਦੇ ਨੇ। ਜਿੱਦਾਂ ਕਿ ਅਸੀਂ ਲੰਗਰ ਪ੍ਰਸ਼ਾਦੇ ਛਕਦੇ ਆ ਜਾਂ ਬੱਚੇ ਕਕਾਰਾਂ ਵਾਲੀਆਂ ਇਸ ਵਾਲੇ ਦਿੱਖ ਥੋੜ੍ਹੀ ਜਿਹੀ ਸਾਡੀ ਪਿੱਛੇ ਹਟਦੀ ਪਈ ਹੈ। ਇਹਦੇ ਲਈ ਜਿੰਨੇ ਵੀ ਪ੍ਰਬੰਧਕ ਸਾਹਿਬਾਨ ਨੇ, ਰਾਗੀ ਢਾਡੀ ਜਥੇ ਸਾਡੇ ਜੋ ਵੀ ਨੇ, ਉਹਨਾਂ ਨੂੰ ਇਹ ਚੀਜ਼ ਦੱਸਣੀ ਚਾਹੀਦੀ ਹੈ ਵੀ ਜੋ ਸਾਡੇ ਗੁਰੂ ਦੇ ਬਖਸ਼ੇ ਕਕਾਰ ਨੇ, ਇਹ ਦਿੱਖ ਹੈ, ਐਦੂ ਉੱਤੇ ਕੁਛ ਨਹੀਂ। ਇਹ ਤਰਸ, ਇਹ ਦਇਆ ਹੈ ਗੁਰੂ ਦੀ ਜੋ ਉਹਨੇ ਸਾਨੂੰ ਬਖਸ਼ੀ ਹੈ। ਇਹ ਇਹ ਵਡਿਆਈ, ਇਹ ਵੱਖਰਾਪਣ ਕਿਤੋਂ ਨਹੀਂ ਮਿਲ ਸਕਦਾ ਇਹ ਦਿੱਖ।
ਬਹੁਤ ਧੰਨਵਾਦ।
ਹਾਂਜੀ, Waheguru.
Thank you very much. ਹਾਂਜੀ, ਹੋਲੇ ਮਹੱਲੇ ਦੇ ਉੱਤੇ ਸੰਗਤ ਪਹੁੰਚੀ ਹੋਈ ਹੈ, ਆਪਾਂ ਸੰਗਤ ਨੂੰ ਪੁੱਛਦੇ ਹਾਂ। ਹਾਂਜੀ, ਤੁਸੀਂ ਕਿਵੇਂ ਅਹ, ਹੋਲੇ ਮਹੱਲੇ ਨੂੰ ਮਨਾ ਰਹੇ ਹੋ, ਕਿਸ ਦਾ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਰੋਜ਼ਵਿਲੇ ਗੁਰਦੁਆਰਾ ਸੱਚਖੰਡ ਸਾਹਿਬ ਵਿਖੇ ਅੱਜ ਹੋਲੇ ਮਹੱਲੇ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾ ਰਹੇ ਜੇ। ਇੱਥੇ ਸੰਗਤ ਦਾ ਹੜ੍ਹ ਵੇਖਣ ਨੂੰ ਮਿਲਿਆ ਹੋਇਆ ਹੈ। ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ। ਮੈਨੇਜਮੈਂਟ ਕਮੇਟੀ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਮਹਾਰਾਜ ਦਾ ਫਰਮਾਨ ਵੀ ਹੈ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨ ਹੋਵੀ ਨ ਲਾਗੇ ਦਾਗਾ। ਸੋ ਮੇਰੇ ਵੱਲੋਂ ਗੁਰੂ ਰੂਪ ਸਾਧ ਸੰਗਤ ਜੀ ਨੂੰ, ਸਾਰੀ ਸੰਗਤ ਨੂੰ ਜਿਹੜੇ ਇੱਥੇ ਪਹੁੰਚੇ, ਸਭ ਨੂੰ ਇਸ ਪੁਰਬ ਦੇ ਉੱਤੇ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਹੋਲੇ ਮਹੱਲੇ ਤੇ ਰੌਣਕਾਂ ਲੱਗੀਆਂ ਹੋਈਆਂ ਰੋਜ਼ਵੇਲ ਗੁਰਦੁਆਰਾ ਸਾਹਿਬ ਤੇ। ਇੱਧਰ ਅਹ, ਟਿੱਕੀ ਚਾਟ ਲੱਗੀ ਹੋਈ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਲੇ ਮਹੱਲੇ ਤੇ ਸੰਗਤ ਆ ਰਹੀ ਹੈ ਤੇ ਸੇਵਾ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਵਧਾਈਆਂ ਜੀ ਹੋਲੇ ਮਹੱਲੇ ਦੀਆਂ ਸਾਰੀ ਸੰਗਤ ਨੂੰ। ਬਹੁਤ ਸੇਵਾ ਕਰ ਚੱਲ ਰਹੀ ਹੈ ਜੀ, ਬਹੁਤ ਭਾਰੀ ਮਾਤਰਾ 'ਚ ਸੰਗਤ ਆਈ ਰਹੀ ਹੈ।
ਇਸ ਵਾਰ ਸੰਗਤ ਜਿਹੜੀ ਪਿਛਲੀ ਵਾਰ ਨਾਲੋਂ ਜ਼ਿਆਦਾ?
ਹਾਂਜੀ, ਇਸ ਵਾਰ ਜ਼ਿਆਦਾ।
ਹਾਂਜੀ, ਅੱਜ ਦੇ ਦਿਨ ਦੇ ਉੱਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਅਸੀਂ ਸੰਗਤ ਨੂੰ ਵੇਖ ਕੇ, ਮੈਂ ਤੇ ਐਕਚੁਅਲੀ ਨਵਾਂ ਕੈਲੀਫੋਰਨੀਆ 'ਚ, ਪਰ ਬਹੁਤ ਜ਼ਿਆਦਾ ਵਧੀਆ ਇੱਥੇ ਹੰਗਾਰਾ ਆ ਤੇ ਲੋਕਾਂ ਦਾ ਮਤਲਬ ਕਾਹ ਇਕੱਠ ਆ ਕਿ ਜਿਹੜਾ ਵੇਖ ਕੇ ਬਹੁਤ ਪ੍ਰਸੰਨ ਹੋਇਆ ਮਨ ਕਿ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ। ਸੋ ਵੱਧ ਤੋਂ ਵੱਧ ਬੱਚਿਆਂ ਨੂੰ ਹੋਰ ਆਪਣੇ ਇਤਿਹਾਸ ਬਾਰੇ ਜਾਣੂ ਕਰਾਉਣਾ ਚਾਹੀਦਾ ਕਿ ਇਸ ਹੋਲੇ ਮਹੱਲੇ ਕਦੋਂ ਸ਼ੁਰੂ ਹੋਇਆ, ਕਿਹਨੇ ਸ਼ੁਰੂ ਕੀਤਾ, ਇਹਦਾ ਪੂਰਾ ਇਤਿਹਾਸ ਜਿਹੜਾ ਆਪਣੇ ਬੱਚਿਆਂ ਨੂੰ ਨਾਲ ਦੱਸਣਾ ਚਾਹੀਦਾ ਤੇ ਬਹੁਤ ਵਧੀਆ ਲੱਗ ਰਿਹਾ।
ਕਿੱਦਾਂ ਲੱਗ ਰਿਹਾ? ਪੇਂਡੂ ਕਲਚਰ ਪੂਰਾ ਲੱਗਦਾ ਜਿਵੇਂ ਪੰਜਾਬ ਦੇ ਵਿੱਚ ਹੈ।
ਹਾਂਜੀ, ਪੂਰਾ ਮੇਲੇ ਵਾਲਾ ਮਾਹੌਲ ਆ ਤੇ ਜਿੱਦਾਂ ਆਪਾਂ ਅਨੰਦਪੁਰ ਸਾਹਿਬ ਦਾ ਵੇਖਦੇ ਆ ਟੀਵੀ ਦੇ ਉੱਤੇ ਬੈਠਿਆਂ, ਤੇ ਉਹੋ ਜੀ ਥੋੜੀ ਜੀ ਫੀਲਿੰਗ ਆ ਰਹੀ ਆ। ਉਨੀ ਪੂਰੀ ਨਹੀਂ ਆ ਸਕਦੀ, ਬਟ ਜਿੱਦਾਂ ਸ਼ਾਪਸ ਵਗੈਰਾ ਲੱਗੀਆਂ ਤੇ ਉਦਾਂ ਦੀ ਥੋੜੀ ਜੀ ਫੀਲਿੰਗ ਹੈਗੀ ਆ ਕਿ ਹਾਂ, ਉਹਦੇ ਆਪਣਾ ਜਿਹੜਾ ਪੇਂਡੂ ਕਲਚਰ ਆ ਜਾਂ ਜਿਹੜੇ ਆਪਣੀਆਂ ਅਹ, ਚੀਜ਼ਾਂ ਆ, ਉਹ ਲੋਕਾਂ ਦੇ ਨੂੰ ਮਤਲਬ ਅਹ, ਅਹ, ਪ੍ਰਦਰਸ਼ਨ ਜਿਹੜਾ ਉਹਨਾਂ ਦੇ ਅੱਗੇ ਜਿਹੜਾ ਉਹਨਾਂ ਦੀ ਚੁਆਇਸ ਜਿਹੜੀ ਆ, ਉਹਦੇ ਹਿਸਾਬ ਨਾਲ ਉਹ ਖਰੀਦ ਸਕਦੇ ਆ।
ਤੁਸੀਂ ਇਕੱਲੇ ਆਏ ਹੋ ਕਿ ਪਰਿਵਾਰ ਸਮੇਤ ਆਏ ਹੋ ਜੀ?
ਆਹ ਵੇਖੋ ਮੇਰੀ ਬੇਟੀ ਤੇ ਨਾਲੇ ਸਾਰਾ ਪਰਿਵਾਰ ਆਇਆ, ਤੇ ਬਸ ਇਹਨਾਂ ਨੂੰ ਇਹੋ ਹੀ ਹੈ ਕਿ ਜਿੱਦਾਂ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਕਿ ਸਾਡਾ ਹੋਲੇ ਮਹੱਲੇ ਦਾ ਇਤਿਹਾਸ ਕੀ ਆ।
ਅੱਛਾ, ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਵੀਰ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਹਾਂਜੀ, ਹੋਲਾ ਮਹੱਲਾ ਮਨਾਇਆ ਜਾ ਰਿਹਾ, ਖਾਣ ਪੀਣ ਦੀਆਂ ਸਟਾਲਾਂ ਲੱਗੀਆਂ, ਖਰੀਦੋ ਫਰੋਖਤ ਦੀਆਂ ਲੱਗੀਆਂ, ਤੇ ਤੁਸੀਂ ਕਿਵੇਂ ਇਹ ਸਟਾਲ ਦਾ ਕੀ ਸੰਬੰਧ ਹੈ ਜੀ?
ਸਤਿ ਸ੍ਰੀ ਅਕਾਲ।
ਭਾਈ ਖਾਲਸਾ ਵਾਹਿਗੁਰੂ ਫਤਿਹ ਜੀ। ਇਸ ਵਾਰ ਨਾਲ ਮੈਂ ਕਿਹਾ ਇਹ ਵੀ ਲਾ ਲੈਂਦੇ ਆ, ਜਿੱਥੇ ਖਾਣ ਪੀਣ ਨੂੰ ਕੋਈ ਜਗ੍ਹਾ ਚਾਹੀਦੀ ਆ। ਹੁਣ ਥੋੜੇ ਸੰਗਤ ਜ਼ਿਆਦੀ ਹੋ ਗਈ ਆ ਤਾਂ ਖਾਣ ਪੀਣ ਦੇ ਸਟਾਲ ਥੋੜੇ ਘੱਟ ਲਾਦੇ, ਇੱਥੇ ਬਹਿ ਕੇ ਰੱਖ ਕੇ ਖਾ ਸਕਦੇ ਆ। ਸੋ ਆ ਚੀਜ਼ ਰੱਖੀ ਹੋਆ।
ਅੱਛਾ ਜੀ,
ਬਾਕੀ ਬਹੁਤ ਜ਼ਿਆਦਾ ਇਕੱਠ ਬਹੁਤ ਸੋਹਣਾ ਇੱਥੇ ਦੇਖਣ ਨੂੰ ਮਿਲਿਆ, ਕਾਫੀ ਰੌਣਕ ਹੋਈ ਹੋਆ, ਇੰਨੇ ਬਹੁਤ ਬੰਦੇ ਹੋ ਗਏ I think.
ਅੱਜ ਦੇ ਦਿਨ ਦੇ ਉੱਤੇ ਤੁਸੀਂ ਖਾਸ ਮੈਸੇਜ ਦੇਣਾ ਚਾਹੋ?
ਹਾਂਜੀ, ਖਾਸ ਮੈਸੇਜ ਇਹੀ ਹੈ ਕਿ ਸਾਰਿਆਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਖੁਸ਼ੀਆਂ ਤੇ ਬਹੁਤ ਵਧੀਆ ਆ। ਇੱਥੇ ਆਓ, ਸਾਰਾ ਕੁਝ ਦੇਖੋ, ਰੌਣਕ ਦੇਖੋ ਤਾਂ ਬਹੁਤ ਵਧੀਆ ਚੀਜ਼ ਹੈ।
ਤੁਹਾਡੀ ਜਿਹੜਾ ਬਿਜ਼ਨਸ ਹੈਗਾ ਇਹ ਬਿਲਕੁਲ ਇੰਡੀਅਨ ਸਟਾਈਲ ਹੈ ਸਾਰਾ ਕੁਝ ਹੀ?
ਹਾਂਜੀ, ਸਾਰਾ ਕੁਝ ਜੀ। ਤੁਹਾਨੂੰ ਵੀ ਪੇਟੀ ਬੈਡ ਅਸੀਂ ਲੈ ਕੇ ਦਿੱਤਾ ਸੀ। ਉਹ ਪੇਟੀ ਬੈਡ, ਫਰਨੀਚਰ ਜਿੱਦਾਂ ਦਾ ਚਾਹੀਦਾ ਸਾਰਾ ਬਣਾ ਦਈਦਾ ਜੀ, ਜਿੱਦਾਂ ਦਾ ਸੋਫਾ ਚਾਹੀਦਾ ਆ ਉਹ ਸਾਰਾ ਆਪ ਹੀ ਸਾਰਾ ਕੁਝ ਕਸਟਮ ਮੇਡ।
ਅੱਛਾ, ਕਸਟਮ ਮੇਡ ਸਾਰਾ ਕੁਝ।
ਹਾਂਜੀ ਹਾਂਜੀ।
ਬਹੁਤ ਧੰਨਵਾਦ। ਹਾਂਜੀ, ਹੋਲਾ ਮਹੱਲਾ ਮਨਾਇਆ ਜਾ ਰਿਹਾ, ਮੈਂ ਦੇਖ ਰਿਹਾ ਭਰਾ ਜੀ ਨੇ ਇਹ ਸਭ ਸੂਰਤ ਹੋਣ ਜਾ ਰਹੇ ਆ, ਦਾੜੀ ਰੱਖੀ ਹੈ। ਹੋਲੇ ਮਹੱਲੇ ਦੇ ਉੱਤੇ ਤੁਸੀਂ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਜਿਹੜੀ ਦਾਤ ਹੈ ਉਹ ਰੱਖਣ ਜਾ ਰਹੇ ਹੋ, ਕੋਈ ਖਾਸ ਗੱਲਬਾਤ?
ਬਸ ਕੋਈ ਖਾਸ ਗੱਲਬਾਤ ਨਹੀਂ ਜੀ, ਬਸ ਕੀ ਕਹਿੰਦੇ ਭਟਕੇ ਹੋਏ ਸੀ ਕਾਫੀ ਦੇਰ ਤੋਂ, ਟਰਾਈ ਕਰਦੇ ਹੋਏ ਘਰ ਨੂੰ ਅ, ਪਰਤਣ ਦੀ। ਸੋ ਟਰਾਈ ਵਾਹਿਗੁਰੂ ਮਹਾਰਾਜ ਸਫਲ ਹੀ ਕਰੇ।
ਉਹ ਕਿਹੜੀ ਘੜੀ ਸੀ ਜਿਹਨੇ ਤੁਹਾਨੂੰ ਟੁੰਬਿਆ ਵੀ ਮੈਨੂੰ ਹੁਣ ਇਸ ਪਾਸੇ ਵੱਲ ਆਪਣੇ ਘਰ ਵਾਪਸੀ ਕਰਨੀ ਚਾਹੀਦੀ ਹੈ?
ਕੁਛ ਨਹੀਂ ਜੀ, ਬਸ ਬੱਚਿਆਂ ਦੇ ਕੇਸ ਰੱਖੇ ਸੀਗੇ। ਪਹਿਲੀ ਗੱਲ ਤੇ ਇਹ ਵੀ ਜੇ ਉਹਨਾਂ ਦੇ ਰੱਖੇ ਆ ਤੇ ਆਪ ਨੂੰ ਵੀ ਫਿਰ ਰੱਖਣੇ ਚਾਹੀਦੇ ਆ।
ਜੀ।
ਜੇ ਕਹੀ ਜਾਈਏ ਕਿ ਅਹ, ਮਤਲਬ ਫੇਅਰ ਨਹੀਂ ਕਰਨਾ ਵੀ ਉਹਨਾਂ ਵਾਸਤੇ ਵੀ ਜੇ ਉਹਨਾਂ ਦੇ ਰੱਖਣੇ ਆ, ਆਪ ਨਹੀਂ ਰੱਖਣੇ ਆ, ਫਿਰ ਚੰਗੀ ਗੱਲ ਨਹੀਂ ਆ। ਸੋ ਇਹ ਵੀ ਸੀਗਾ ਮਨ ਦੇ ਵਿੱਚ। ਬਸ ਵੈਸੇ ਵੀ ਗੁਰੂ ਘਰ ਜਦੋਂ ਆਉਂਦੇ ਸੀ ਐਵਰੀ ਵੀਕ, ਹਰ ਰੋਜ਼ ਜਦੋਂ ਆਉਂਦੇ ਸੀ, ਅਰਦਾਸ ਇਹੀ ਕਰੀਦੀ ਕਿ ਮਹਾਰਾਜ ਆਪਣੇ ਚਰਨਾਂ 'ਚ you know ਸੇਵਾ ਬਖਸ਼ੋ ਤੇ ਬਸ।
ਹੁਣ ਜਦੋਂ ਸ਼ੀਸ਼ਾ ਦੇਖਦੇ ਹੋ, ਦਸਤਾਰ ਬੰਨ੍ਹਦੇ ਹੋ, ਕਿਵੇਂ ਮਹਿਸੂਸ ਹੁੰਦਾ?
ਬਹੁਤ ਸੋਹਣਾ ਫੀਲ ਹੁੰਦਾ ਜੀ, ਆਪਣੇ ਆਪਣੇ ਆਪ ਨੂੰ ਚੰਗਾ ਲੱਗਦਾ ਹੈ। ਅਹ ਵੇਖਣ ਨੂੰ ਲੱਗਦਾ ਕਿ ਪਹਿਲਾਂ ਵਾਲਾਂ 'ਚ ਹੱਥ ਫੇਰੀਦਾ, ਹੁਣ ਪਰਨੇ 'ਚ ਹੱਥ ਫੇਰੀਦਾ ਤੇ ਜਦੋਂ ਸੋਹਣਾ ਲੱਗਦਾ ਹੈ, ਬਸ ਚੰਗਾ ਲੱਗਦਾ।
ਬਹੁਤ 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 ਵਧੀਆ। ਹਾਂਜੀ, ਬਹੁਤ ਹੀ ਉਸਤਾਦ ਲੋਕ ਜਿਹੜੇ ਬੱਚਿਆਂ ਨੂੰ ਕੀਰਤਨ ਦੀ ਦਾਤ ਬਖਸ਼ਦੇ ਆ। ਭਾਈ ਗੁਰਮੀਤ ਸਿੰਘ ਜੀ, ਅੱਜ ਦੇ ਦਿਨ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਹੋਲੇ ਮਹੱਲੇ ਦੇ ਇਸ ਅ, ਪਵਿੱਤਰ ਦਿਹਾੜੇ ਤੇ, ਜੋ ਕਿ ਰੋਜ਼ਵਿਲ ਦੀ ਧਰਤੀ ਤੇ ਮਨਾਇਆ ਜਾ ਰਿਹਾ, ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਹੋਲਾ ਮਹੱਲਾ ਇੱਥੇ ਮਨਾਉਣ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿਹੜਾ ਹੋਲਾ ਮਹੱਲਾ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਆ ਤੇ ਸਾਨੂੰ ਉਹਨਾਂ ਦੇ ਪੂਰਿਆਂ ਚੱਲਣਾ ਚਾਹੀਦਾ। ਹਰ ਇੱਕ ਬੰਦੇ ਜਿੰਨੇ ਵੀ ਇੱਥੇ ਹੈਗੇ ਆ ਮੁੰਡੇ ਖੁੰਡੇ, ਇਹਨਾਂ ਨੂੰ ਦਾੜੀਆਂ ਰੱਖਣੀਆਂ ਚਾਹੀਦੀਆਂ ਤੇ ਪੱਗਾਂ ਬੰਨ੍ਹਣੀਆਂ ਚਾਹੀਦੀਆਂ, ਨਾਲ ਤੁਹਾਡੀ ਟੌਰ ਬਣਦੀ ਆ, ਨਾਲ ਤੁਹਾਨੂੰ ਸਰਦਾਰ ਜੀ ਸਰਦਾਰ ਜੀ ਕਹਿੰਦੇ ਆ।
ਇਹ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵਧੀਆ ਹਿੱਸਾ, ਮੁੜ ਕੇ ਪਤਾ ਨਹੀਂ ਆਪਾਂ ਮੁੜ ਕੇ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਮੇਰੀ ਬੇਨਤੀ ਮੰਨੋ ਤੇ ਪਿਆਰ ਕਰੋ ਕਰੋ ਜਿੰਨਾ ਹੋ ਸਕਦਾ ਕਿਸੇ ਨਾਲ, ਕਿ ਦੁਸ਼ਮਣੀ ਨਾ ਕਰੋ ਕਿਸੇ ਨਾਲ, ਮਾੜਾ ਨਾ ਕਰੋ, ਚੰਗਾ ਹੀ ਕਰੋ ਜੇ ਚੰਗਾ ਕਰੋਗੇ। ਹਾਂ, ਇਹ ਅੱਜ ਰੰਗ ਆਪਾਂ ਨੂੰ ਰੰਗਣ ਦੀ ਲੋੜ ਆ।
ਇਹ ਰੰਗ ਅੱਜ ਰੰਗਣ ਦੀ ਲੋੜ ਹੈ।
ਕਿੱਥੇ ਆਏ ਆ, ਉਹਨਾਂ ਕੋਲ ਲੈ ਕੇ ਜਾਈਏ, ਇੱਥੋਂ ਉਹਨਾਂ ਕੋਲ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਹੋਲਾ ਮਹੱਲਾ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਜੋ ਕਿ ਗੁਰਦੁਆਰਾ ਸਾਹਿਬ ਰੋਜ਼ਵੇਲ ਵਿਖੇ ਜੁੜੀ ਹੈਗੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ ਇੱਕ ਖਾਲਸਾਈ ਜਾਹੋ ਜਲਾਓ ਦਾ ਪ੍ਰਤੀਕ ਇਹ ਦਿਨ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਦੀ ਵਿਲੱਖਣ ਪਹਿਚਾਣ ਨੂੰ ਤੇ ਖਾਲਸੇ ਨੂੰ ਤੰਦਰੁਸਤ ਰੱਖਣ ਵਾਸਤੇ ਤੇ ਖਾਲਸੇ ਦੀਆਂ ਫੌਜਾਂ ਨੂੰ ਤਿਆਰ ਬਰ ਤਿਆਰ ਰੱਖਣ ਵਾਸਤੇ ਜਿਹੜਾ ਦਿਨ ਮੁਕਰਰ ਕੀਤਾ, ਉਸ ਨੂੰ ਹਰ ਸਾਲ ਸੰਗਤ ਜਿਹੜੀ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉਸ ਦਿੱਤੇ ਹੋਏ ਇਸ ਨਾਅਰੇ ਦੇ ਨਾਲ ਮਨਾਉਂਦੀ ਹੈ, ਇਹ ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਹਮੇਸ਼ਾ ਉਸ ਵਾਹਿਗੁਰੂ ਦੇ ਅਧੀਨ ਹੈ ਅਤੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ, ਸਮੁੱਚੇ ਸੰਸਾਰ ਦੀ ਚੜ੍ਹਦੀ ਕਲਾ ਵਾਸਤੇ ਤਿਆਰ ਬਰ ਤਿਆਰ ਰਹਿੰਦਾ ਹੈ ਤੇ ਸੰਸਾਰ ਵਿੱਚ ਆ ਰਹੀਆਂ ਕੁਰੀਤੀਆਂ ਨੂੰ ਵੀ ਖਾਲਸਾ ਦੂਰ ਕਰਦਾ ਤੇ ਖਾਲਸੇ ਦੇ ਅੰਦਰ ਆ ਰਹੀਆਂ ਨੂੰ ਵੀ ਕੁਰੀਤੀਆਂ ਨੂੰ ਵੀ ਹੋਲੇ ਮਹੱਲੇ ਵਾਲੇ ਦਿਨ ਖਾਲਸਾ ਜਿਹੜਾ ਉਹ ਆਪਣੇ ਜਾਹੋ ਜਲਾਓ ਵਿਖਾ ਕੇ ਉਹ ਦੂਰ ਕਰਦਾ। ਤੇ ਸੰਗਤ ਨੂੰ ਜਿੱਥੇ ਅਸੀਂ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ, ਨਾਲ ਨਾਲ ਅਪੀਲ ਵੀ ਕਰਦੇ ਹਾਂ ਕਿ ਆਓ ਕਲਗੀਧਰ ਪਾਤਸ਼ਾਹ ਜੀ ਨੇ ਇਹ ਜੋ ਸਾਨੂੰ ਦਿਨ ਬਖਸ਼ਿਸ਼ ਕੀਤਾ ਹੈ, ਇਹ ਦਿਨ ਦੀ ਮਹਾਨਤਾ ਨੂੰ ਜਾਣੀਏ। ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਹੈ? ਇਹ ਇਕੱਲਾ ਛਕਣ ਛਕਾਉਣ ਵਾਸਤੇ ਨਹੀਂ ਹੈ, ਨਾ ਹੀ ਕਿ ਸੋਹਣੇ ਕੱਪੜੇ ਪਾ ਕੇ ਘੁੰਮਣ ਫਿਰਨ ਵਾਸਤੇ ਹੈ। ਇਹ ਇੱਕ ਸਾਡੀ ਵੱਖਰੀ ਪਹਿਚਾਣ ਦਾ ਦਿਨ ਹੈ, ਸਾਡੇ ਵੱਖਰੇ ਇਤਿਹਾਸ ਦਾ, ਪਹਿਰਾਵੇ ਦਾ, ਦਿਖਾਵੇ ਦਾ ਦਿਨ ਹੈ। ਅਸੀਂ ਕੇਵਲ ਕੇਵਲ ਖਾ ਪੀ ਕੇ ਤੁਰ ਜਾਂਦੇ ਹਾਂ। ਭਾਈ ਸਾਹਿਬ ਨੇ ਵੀ ਅੰਦਰ ਕਥਾ ਵਿੱਚ ਆਪ ਜੀ ਨੂੰ ਸਮਝਾਇਆ ਸੀ। ਆਓ ਖਾਲਸਾ ਜਿਹੜਾ ਆ ਤਾਂ ਹੀ ਇਹ ਬਰਕਰਾਰ ਰਹਿ ਸਕਦਾ ਕਿ ਆਪਾਂ ਗੁਰੂ ਵਾਲੇ ਬਣ ਕੇ, ਅੰਮ੍ਰਿਤਧਾਰੀ ਹੋ ਕੇ, ਹਮੇਸ਼ਾ ਤਿਆਰ ਬਰ ਤਿਆਰ ਗੁਰੂ ਕੇ ਖਾਲਸੇ ਬਣ ਕੇ ਗੁਰੂ ਦੇ ਅੱਗੇ ਪੇਸ਼ ਹੋਈਏ, ਤਾਂ ਹੀ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜਾ ਸਾਨੂੰ ਬਚਨ ਕਿਹਾ ਸੀ ਦਮਦਮਾ ਸਾਹਿਬ ਵਿਖੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜੋ ਹਜ਼ਾਰਾਂ ਦੀ ਗਿਣਤੀ ਸਾਡੀ ਹੈ, ਅਸੀਂ ਉਹਦੇ ਵਿੱਚੋਂ ਅਲੱਗ ਨਾ ਹੋਈਏ, ਅਸੀਂ ਗੁਰੂ ਕੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰੀਏ। ਫਿਰ ਸੰਗਤ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।